Waheguru ji ਕਾ Khalsa, waheguru ji ਕੀ ਫਤਿਹ। ਸੰਗਤ ਜੀ, ਅਸੀਂ ਉਮੀਦ ਕਰਦੇ ਹਾਂ ਕਿ ਸਤਿਗੁਰੂ ਜੀ ਦੀ ਕਿਰਪਾ ਨਾਲ ਆਪ ਸਭ ਠੀਕ ਹੋਵੋਗੇ। ਅੱਜ ਆਪਾਂ ਜਾਣਾਂਗੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਥਿਤ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਇਤਿਹਾਸ ਬਾਰੇ। ਤਾਂ ਜੇਕਰ ਆਪ ਜੀ ਨੂੰ video ਪਸੰਦ ਆਈ ਤਾਂ video ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ ਇਸ ਤਰ੍ਹਾਂ ਦੀਆਂ ਹੋਰ video ਦੇਖਣ ਵਾਸਤੇ। ਤਾਂ ਸੰਗਤ ਜੀ, ਵਾਪਰਿਆ ਇਉਂ ਕਿ ਸੰਨ 1757 ਵਿੱਚ ਅਹਿਮਦ ਸ਼ਾਹ ਅਬਦਾਲੀ, ਜੋ ਕਿ ਮੁਗਲ ਫੌਜ ਦਾ ਬਾਦਸ਼ਾਹ ਹੈ, ਇਹ ਸਿੱਖਾਂ ਤੋਂ ਬੜਾ ਤੰਗ ਹੋਇਆ ਫਿਰਦਾ ਹੈ। ਕਾਰਨ ਕੀ ਹੈ ਕਿ ਇਹ ਜਿੱਥੇ ਵੀ ਪਿੰਡ ਵਿੱਚ ਹਮਲਾ ਕਰਕੇ ਉੱਥੋਂ ਦਾ ਧਨ ਮਾਲ ਲੁੱਟਦਾ ਸੀ ਅਤੇ ਉੱਥੋਂ ਦੀਆਂ ਧੀਆਂ ਭੈਣਾਂ ਨੂੰ ਬੰਦੀ ਬਣਾ ਕਰਕੇ ਆਪਣੇ ਨਾਲ ਲੈ ਕਰਕੇ ਜਾਂਦਾ ਸੀ, ਤਾਂ ਜਿਹੜੇ ਸਿੱਖ ਹਨ ਉਹ ਇਸ ਉੱਤੇ ਹਮਲਾ ਕਰਕੇ ਇਸ ਪਾਸੋਂ ਲੁੱਟਿਆ ਧਨ ਵੀ ਖੋਹ ਲੈਂਦੇ ਸੀ ਅਤੇ ਮਾਤਾ ਧੀਆਂ ਨੂੰ ਵੀ ਛਡਾ ਲੈ ਜਾਂਦੇ ਸੀ। ਇਹਨਾਂ ਸਭ ਕਾਰਨਾਂ ਤੋਂ ਤੰਗ ਹੋ ਕਰਕੇ ਇਸਨੇ ਤੈਮੂਰ ਸ਼ਾਹ ਅਤੇ ਜਹਾਨ ਖਾਨ ਦੀ ਡਿਊਟੀ ਲਾਈ ਸਿੱਖਾਂ ਨੂੰ ਜੜ੍ਹ ਤੋਂ ਖਤਮ ਕਰਨ ਦੀ। ਤਾਂ ਇਹਨਾਂ ਨੇ ਬੈਠ ਕਰਕੇ ਵਿਉਂਤ ਬਣਾਈ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਉੱਤੇ ਹਮਲਾ ਕੀਤਾ ਅਤੇ ਪਵਿੱਤਰ ਸਰੋਵਰ ਨੂੰ ਗੰਦਗੀ ਅਤੇ ਜਾਨਵਰਾਂ ਦੀ ਹੱਡੀਆਂ ਨਾਲ ਭਰ ਦਿੱਤਾ। ਤਾਂ ਇੱਕ ਨਿਹੰਗ Singh ਇਹ ਖਬਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਲੈ ਕੇ ਬਾਬਾ ਦੀਪ ਸਿੰਘ ਜੀ ਪਾਸ ਪਹੁੰਚਦਾ ਹੈ, ਜਿੱਥੇ ਬਾਬਾ ਦੀਪ ਸਿੰਘ ਜੀ ਭਜਨ ਬੰਦਗੀ ਨਾਮ ਸਿਮਰਨ ਅੰਦਰ ਆਪਣਾ ਜੀਵਨ ਬਤੀਤ ਕਰ ਰਹੇ ਸਨ ਅਤੇ ਇਸ ਸਥਾਨ ਉੱਤੇ ਹੀ ਬਾਬਾ ਦੀਪ ਸਿੰਘ ਜੀ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਾਰ ਪਵਿੱਤਰ ਸਰੂਪ ਆਪਣੇ ਹੱਥੀਂ ਲਿਖੇ ਸਨ। ਤਾਂ ਜਦੋਂ ਇਹ ਖਬਰ ਲੈ ਕਰਕੇ ਨਿਹੰਗ Singh ਧੰਨ ਧੰਨ ਬਾਬਾ ਦੀਪ ਸਿੰਘ ਜੀ ਪਾਸ ਪਹੁੰਚਦਾ ਹੈ, ਤਾਂ ਜਦੋਂ ਨਿਹੰਗ Singh ਸਾਰੀ ਗੱਲ ਬਾਬਾ ਦੀਪ ਸਿੰਘ ਜੀ ਨੂੰ ਦੱਸਦਾ ਹੈ, ਤਾਂ ਬਾਬਾ ਦੀਪ ਸਿੰਘ ਜੀ ਚੌਂਕੜੇ ਤੋਂ ਇੱਕਦਮ ਉੱਠ ਖੜ੍ਹੇ ਹੁੰਦੇ ਹਨ। ਜਿਸ ਹੱਥ ਅੰਦਰ ਕਦੀ ਕਲਮ ਫੜਦੇ ਸੀ, ਉਸ ਹੱਥ ਅੰਦਰ ਅੱਜ 18 ਸਿਰ ਦਾ ਖੰਡਾ ਫੜ ਲਿਆ ਅਤੇ ਜਿਨ੍ਹਾਂ ਅੱਖਾਂ ਵਿੱਚ ਉਸ ਅਕਾਲ ਪੁਰਖ waheguru ਦੇ ਪ੍ਰਤੀ ਵੈਰਾਗ ਹੁੰਦਾ ਸੀ, ਉਹਨਾਂ ਅੱਖਾਂ ਵਿੱਚ ਅੱਜ ਲਹੂ ਭਰ ਆਇਆ। ਬਾਬਾ ਦੀਪ ਸਿੰਘ ਜੀ ਸਾਰੇ ਸਿੰਘਾਂ ਨੂੰ ਹੁਕਮ ਕਰਦੇ ਹਨ ਕਿ ਸਿੰਘੋ, ਤਿਆਰ ਬਰ ਤਿਆਰ ਹੋਵੋ। ਤਾਂ ਜਿਹੜੇ ਬਾਬਾ ਦੀਪ ਸਿੰਘ ਜੀ ਦੇ ਅਰਦਾਸ ਦੇ ਬੋਲ ਇਹ ਹੁੰਦੇ ਸੀ ਕਿ ਸਤਿਗੁਰੂ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਜੇ, ਮੈਨੂੰ ਬਾਣੀ ਪੜ੍ਹਨ, ਸੁਣਨ ਅਤੇ ਲਿਖਣ ਦੀ ਸਮਰੱਥਾ ਬਖਸ਼ਿਆ ਜੇ। ਅੱਜ ਉਹਨਾਂ ਦੇ ਅਰਦਾਸ ਦੇ ਬੋਲ ਹਨ ਕਿ ਸਤਿਗੁਰੂ ਜੀ ਕਿਰਪਾ ਕਰਿਆ ਜੇ, ਜੰਗ ਮੈਦਾਨੇ ਵਿੱਚ ਆਪ ਅੰਗ ਸੰਗ ਸਹਾਈ ਹੋਇਆ ਜੇ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਹੋਈ ਬੇਅਦਬੀ ਦਾ ਬਦਲਾ ਲੈਣ ਦੀ ਮੈਨੂੰ ਸਮਰੱਥਾ ਬਖਸ਼ਿਆ ਜੇ, ਬਲ ਬਖਸ਼ਿਆ ਜੇ। ਇਹ ਅਰਦਾਸ ਕਰਕੇ ਆਪਣੇ ਸਿੰਘਾਂ ਨੂੰ ਨਾਲ ਲੈ ਕਰਕੇ ਬਾਬਾ ਦੀਪ ਸਿੰਘ ਜੀ ਤਰਨ ਤਾਰਨ ਸਾਹਿਬ ਵਿਖੇ ਚਾਲੇ ਪਾਉਂਦੇ ਹਨ।
ਰਸਤੇ ਵਿੱਚ ਪਿੰਡਾਂ ਰਾਹੀਂ ਜਾਂਦਿਆਂ ਬਾਬਾ ਦੀਪ ਸਿੰਘ ਜੀ ਨਾਲ ਹੋਰ ਵੀ ਸਿੱਖ ਸੰਗਤ ਜੁੜ ਜਾਂਦੀ ਹੈ, ਜਿਨ੍ਹਾਂ ਦੀ ਗਿਣਤੀ ਇਤਿਹਾਸਕਾਰ ਕਿਤੇ 5000 ਦੱਸਦੇ ਹਨ, ਕਿਤੇ 10,000 ਦੱਸਦੇ ਹਨ। ਇੱਥੇ ਆਪਾਂ ਗਿਣਤੀ ਵੱਲ ਧਿਆਨ ਨਹੀਂ ਦੇਣਾ, ਇੱਥੇ ਧਿਆਨ ਦੇਣਾ ਹੈ ਕਿ ਸਤਿਗੁਰੂ ਦੇ ਪ੍ਰਤੀ ਸਿੱਖਾਂ ਦਾ ਪਿਆਰ ਕੀ ਹੈ। Baba Deep Singh Ji ਸਿੱਖਾਂ ਨਾਲ ਤਰਨਤਾਰਨ ਸਾਹਿਬ ਵਿਖੇ ਪਹੁੰਚਦੇ ਹਨ ਤਾਂ ਬਾਬਾ ਦੀਪ ਸਿੰਘ ਜੀ ਸਾਰਿਆਂ ਨੂੰ ਇੱਕ ਜਗ੍ਹਾ ਤੇ ਇਕੱਠਾ ਕਰ ਲੈਂਦੇ ਹਨ ਅਤੇ ਦੂਸਰੇ ਤਰਫ ਜਾ ਕਰਕੇ ਬਾਬਾ ਦੀਪ ਸਿੰਘ ਜੀ ਆਪਣੇ ਖੰਡੇ ਨਾਲ ਇੱਕ ਲਕੀਰ ਖਿੱਚਦੇ ਹਨ ਅਤੇ ਸਾਰਿਆਂ ਨੂੰ ਬਚਨ ਕਰਦੇ ਹਨ ਕਿ ਭਾਈ, ਜਿਹੜਾ ਸਤਿਗੁਰੂ ਜੀ ਨਾਲ ਪਿਆਰ ਕਰਦਾ ਹੈ, ਜਿਹਨੂੰ ਆਪਣੇ ਘਰ ਦਾ ਕੋਈ ਮੋਹ ਨਹੀਂ, ਜਿਹੜਾ ਮਰਨ ਤੋਂ ਡਰਦਾ ਨਹੀਂ, ਉਹੀ ਇਸ ਲਕੀਰ ਨੂੰ ਪਾਰ ਕਰੇ। ਜਿਹਨੇ ਵਾਪਸ ਜਾਣਾ ਹੈ, ਉਹ ਇੱਥੋਂ ਹੀ ਮੁੜ ਸਕਦਾ ਹੈ। ਤਾਂ ਸੰਗਤ ਜੀ, ਸਤਿਗੁਰੂ ਜੀ ਦੇ ਪ੍ਰਤੀ ਸਿੱਖਾਂ ਦਾ ਇੰਨਾ ਪਿਆਰ ਕਿ ਇੱਕ ਦੂਜੇ ਤੋਂ ਅੱਗੇ ਵੱਧ ਕਰਕੇ ਛਾਲਾਂ ਮਾਰਦਿਆਂ ਹੋਇਆਂ ਅਤੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਇਹ ਜੈਕਾਰੇ ਲਾਉਂਦਿਆਂ ਹੋਇਆਂ ਉਸ ਲਕੀਰ ਨੂੰ ਸਾਰੇ ਹੀ ਪਾਰ ਕਰ ਜਾਂਦੇ ਹਨ। ਜਿੱਥੇ ਬਾਬਾ ਦੀਪ ਸਿੰਘ ਜੀ ਨੇ ਲਕੀਰ ਖਿੱਚੀ ਸੀ, ਉੱਥੇ ਅੱਜ ਗੁਰਦੁਆਰਾ ਲਕੀਰ ਸਾਹਿਬ ਸੰਸੋਭਿਤ ਹੈ। ਇਸ ਤੋਂ ਬਾਅਦ ਹੁਣ ਬਾਬਾ ਦੀਪ ਸਿੰਘ ਜੀ ਸੰਗਤਾਂ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਚਾਲੇ ਪਾ ਦਿੰਦੇ ਹਨ। ਤਾਂ ਜਦੋਂ ਇਹ ਖਬਰ ਜਹਾਨ ਖਾਨ ਨੂੰ ਪਤਾ ਚੱਲਦੀ ਹੈ ਕਿ ਬਾਬਾ ਦੀਪ ਸਿੰਘ ਜੀ ਆਪਣੀ ਫੌਜਾਂ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲ ਆ ਰਿਹਾ ਹੈ, ਤਾਂ ਰਸਤੇ ਵਿੱਚ ਪਿੰਡ ਚੱਬਾ ਦੇ ਕੋਲ ਆਪਣੇ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਲੈ ਕਰਕੇ ਮੋਰਚਾ ਲਾ ਲੈਂਦਾ ਹੈ। ਜਦੋਂ ਬਾਬਾ ਦੀਪ ਸਿੰਘ ਜੀ ਆਪਣੀ ਫੌਜਾਂ ਨੂੰ ਲੈ ਕਰਕੇ ਇਸ ਜਗ੍ਹਾ ਤੇ ਪਹੁੰਚਦੇ ਹਨ ਤਾਂ ਦੋਨਾਂ ਫੌਜਾਂ ਦਾ ਆਪਸ ਵਿੱਚ ਟਕਰਾਅ ਹੁੰਦਾ ਹੈ ਅਤੇ ਬੜਾ ਭਾਰੀ ਯੁੱਧ ਛਿੜ ਜਾਂਦਾ ਹੈ। ਤਾਂ ਬਾਬਾ ਦੀਪ ਸਿੰਘ ਜੀ ਦਾ ਸਾਹਮਣਾ ਯੁੱਧ ਕਰਦਿਆਂ ਕਰਦਿਆਂ ਮੁਗਲ ਫੌਜ ਦੇ ਜਰਨੈਲ ਜਮਾਲ ਖਾਨ ਦੇ ਨਾਲ ਹੁੰਦਾ ਹੈ। ਹੱਥੋਂ ਹੱਥ ਦੀ ਲੜਾਈ ਵਿੱਚ ਇੱਕ ਸਮਾਂ ਇਹੋ ਜਿਹਾ ਆਉਂਦਾ ਹੈ ਕਿ ਦੋਨੋਂ ਇੱਕ ਦੂਜੇ ਉੱਤੇ ਵਾਰ ਕਰਦੇ ਹਨ ਤਾਂ ਦੋਨਾਂ ਦੇ ਸਿਰ ਧੜ ਤੋਂ ਵੱਖਰੇ ਹੋ ਕਰਕੇ ਜ਼ਮੀਨ ਤੇ ਡਿੱਗ ਜਾਂਦੇ ਹਨ। ਤਾਂ ਜਦੋਂ ਇਹ ਸਭ ਕੁਝ ਇੱਕ Singh ਵੇਖਦਾ ਹੈ ਤਾਂ ਬਾਬਾ ਦੀਪ ਸਿੰਘ ਜੀ ਕੋਲ ਹੱਥ ਜੋੜ ਕਰਕੇ ਬੇਨਤੀ ਕਰਦਾ ਹੈ ਕਿ ਬਾਬਾ ਦੀਪ ਸਿੰਘ ਜੀ, ਤੁਸੀਂ ਤਾਂ ਆਖਿਆ ਸੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਆਜ਼ਾਦ ਕਰਾਉਣ ਤੋਂ ਬਾਅਦ ਮੈਂ ਸ਼ਹਾਦਤ ਦਾ ਜਾਮ ਪੀਵਾਂਗਾ, ਤਾਂ ਇਹ ਕੀ ਹੋਇਆ? ਇੰਨੇ ਬਚਨ ਸੁਣ ਕਰਕੇ ਬਾਬਾ ਦੀਪ ਸਿੰਘ ਜੀ ਉੱਠ ਖੜ੍ਹੇ ਹੁੰਦੇ ਹਨ, ਖੱਬੇ ਹੱਥ ਤੇ ਆਪਣਾ ਸੀਸ ਰੱਖਦੇ ਹਨ, ਸੱਜੇ ਹੱਥ ਵਿੱਚ 18 ਸੇਰ ਦਾ ਖੰਡਾ ਫੜ ਕਰਕੇ ਮੁੜ ਯੁੱਧ ਵਿੱਚ ਲੜਨ ਲੱਗ ਪੈਂਦੇ ਹਨ। ਤਾਂ ਜਿਸ ਜਗ੍ਹਾ ਤੇ ਬਾਬਾ ਜੀ ਦਾ ਸੀਸ ਧੜ ਤੋਂ ਅਲੱਗ ਹੋਇਆ, ਉਥੇ ਅੱਜ ਗੁਰਦੁਆਰਾ ਟਾਹਲਾ ਸਾਹਿਬ ਮੌਜੂਦ ਹੈ, ਜੋ ਕਿ ਪਿੰਡ ਚੱਬਾ ਦੇ ਲਾਗੇ ਹੀ ਹੈ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਜਦੋਂ ਇੱਕ ਹੱਥ ਤੇ ਸੀਸ ਰੱਖ ਕੇ ਦੂਜੇ ਹੱਥ ਵਿੱਚ ਖੰਡਾ ਫੜ ਕੇ ਜਦੋਂ ਬਾਬਾ ਦੀਪ ਸਿੰਘ ਜੀ ਜੰਗ ਮੈਦਾਨੇ ਵਿੱਚ ਲੜਦੇ ਹਨ ਤਾਂ ਮੁਗਲ ਫੌਜ ਦੇਖ ਕਰਕੇ ਹੈਰਾਨ ਹੁੰਦੀ ਹੈ ਅਤੇ ਉਹਨਾਂ ਦੀ ਫੌਜ ਵਿੱਚ ਭਾਜੜਾਂ ਪੈ ਜਾਂਦੀਆਂ ਹਨ।
ਇਸ ਤਰ੍ਹਾਂ ਲੜਦਿਆਂ ਹੋਇਆਂ Baba Deep Singh Ji ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਬੇਅਦਬੀ ਦਾ ਬਦਲਾ ਲੈਂਦੇ ਹਨ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਮੁਗਲ ਫੌਜ ਤੋਂ ਆਜ਼ਾਦ ਕਰਾਉਣ ਤੋਂ ਉਪਰੰਤ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਆਪਣਾ ਸੀਸ ਭੇਟਾ ਕਰ ਦਿੰਦੇ ਹਨ ਅਤੇ ਸ਼ਹਾਦਤ ਦਾ ਜਾਮ ਪੀ ਜਾਂਦੇ ਹਨ। ਜਿਸ ਜਗ੍ਹਾ ਤੇ ਸ਼ੀਸ਼ ਭੇਟਾ ਕੀਤਾ ਸੀ, ਉਸ ਜਗ੍ਹਾ ਤੇ ਪਵਿੱਤਰ ਅਸਥਾਨ ਧੰਨ ਧੰਨ Baba Deep Singh Ji ਸ਼ਹੀਦ ਬਣਿਆ ਹੋਇਆ ਹੈ ਅਤੇ ਜਿਸ ਜਗ੍ਹਾ ਤੇ Baba Deep Singh Ji ਦੇ ਸਰੀਰ ਦਾ ਸੰਸਕਾਰ ਕੀਤਾ ਗਿਆ, ਉਸ ਜਗ੍ਹਾ ਤੇ ਅੱਜ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਸੰਸੋਭਿਤ ਹੈ। ਸੋ ਇਸ ਤਰ੍ਹਾਂ ਧੰਨ ਧੰਨ Baba Deep Singh Ji ਸ਼ਹੀਦ ਤਿੰਨਾਂ ਦੀ ਸ਼ਹਾਦਤ ਹੋਈ। ਜੇਕਰ ਆਪ ਜੀ ਨੂੰ video ਪਸੰਦ ਆਈ ਹੈ ਤਾਂ video ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਜੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ ਇਸ ਤਰ੍ਹਾਂ ਦੀਆਂ ਹੋਰ video ਦੇਖਣ ਵਾਸਤੇ। Waheguru ji ਕਾ Khalsa, waheguru ji ਕੀ ਫਤਿਹ।